ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਿਹਾ ਪਿੰਡ ਖੁੱਡੀ ਕਲਾਂ, ਤਹਿਸੀਲ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਕੇਵਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ ਨੇੜੇ ਰੇਲਵੇ ਫਾਟਕ ਦੇ ਨੇੜੇ ਬਿਲਕੁਲ, ਜਦੋਂ ਆਪਾਂ ਪਿੰਡ ਦੇ ਵਿੱਚ ਐਂਟਰ ਹੁੰਨੇ ਆ ਸਾਹਮਣੇ ਗਲੀ 'ਚ ਤੀਜਾ ਚੌਥਾ ਬਾਈ ਦਾ ਘਰ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਜੇ ਕੱਦ ਕਾਠ ਦੀ ਜੇ ਆਪਾਂ ਗੱਲ ਕਰੀਏ ਮਿੱਤਰੋ, ਸੋਹਣਾ ਕੱਦ ਕਾਠ ਆ, ਸੋਹਣੀ ਸਿਹਤ ਆ ਤੇ ਕੁੰਡੀ ਸੋਹਣੀ ਆਪਾਂ ਕਹਿ ਸਕਦੇ ਮੱਝ ਹੈ। ਫੇਸ ਕੁਆਲਿਟੀ ਚੰਗੀ ਆ ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਤੇ ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਥਣਲੇਵੇ ਦੀ ਬਣਤਰ ਮਿੱਤਰੋ ਸੋਹਣੀ ਆ, ਫਿਕਸ ਹਵਾਨੇ ਦੀ ਆ। ਦੁੱਧ ਬਾਈ ਕਹਿੰਦਾ ਵੀ ਬਹੁਤ ਸੋਹਣਾ ਜਿਹੜਾ ਹੁਣ ਤਿਆਰ ਆ ਤੇ ਤੇ ਮੂਹਰੇ ਕਿਲੋ ਦੋ ਕਿਲੋ ਮਿੱਤਰ ਦੁੱਧ ਹੋਰ ਵੀ ਵਧਣ ਦੀ ਉਮੀਦ ਹੈ, ਕਿਉਂਕਿ ਦਿਨ ਹਜੇ ਥੋੜ੍ਹੇ ਹੋਏ ਨੇ ਸੂਈ ਨੂੰ। ਤੇ ਬਾਈ ਦੇ ਨਾਲ ਲੈਣਾ ਡਿਟੇਲ ਪੂਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ।
ਆਪਣਾ ਘਰ ਹੈਗਾ ਇਹ ਖੁੱਡੀ ਕਲਾਂ ਹਨਾ?
ਇਹ ਆਪਣਾ ਪਿੰਡ ਹੈਗਾ ਜੀ ਖੁੱਡੀ ਕਲਾਂ, ਤਹਿਸੀਲ ਬਰਨਾਲਾ ਤੇ ਰੇ ਨੇੜੇ ਪੈਂਦਾ ਰੇਲਵੇ ਫਾਟਕ ਤਾਂ ਹੰਡਿਆਇਆ।
ਹਾਂਜੀ ਹਾਂਜੀ, ਠੀਕ ਹੈ। ਇਹ ਹੰਡਿਆਇਆ ਜਿਹੜਾ ਚੌਂਕ ਹੈ ਹਨਾ, ਹੰਡਿਆਏ ਚੌਂਕ ਤੋਂ ਕਿੰਨਾ ਕੁ ਹੋਊ ਇਹ?
ਹਾਂਜੀ, ਇਹ ਹੰਡਿਆਏ ਚੌਂਕ ਤੋਂ ਮੰਨ ਕੇ ਚੱਲੋ ਜੀ ਚਾਰ ਕਿਲੋਮੀਟਰ, ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ।
ਚਾਰ ਕਿਲੋ ਕਿਲੋਮੀਟਰ, ਤਿੰਨ ਚਾਰ ਕਿਲੋਮੀਟਰ ਤੇ ਪਿੰਡ ਆਉਂਦਾ ਹਨਾ।
ਹਾਂਜੀ ਹਾਂਜੀ ਹਾਂਜੀ, ਪਿੱਛੇ ਮੇਨ ਰੋਡ ਤੋਂ ਮੰਨ ਲਓ ਚਾਰ ਤਿੰਨ ਕਿਲੋਮੀਟਰ ਬਾੜ ਪਏ।
ਇਹ ਪਿੱਛੇ ਹਟਵਾਂ ਹਨਾ, ਮੇਨ ਮੇਨ ਬਠਿੰਡਾ ਬਰਨਾਲਾ ਤੋਂ ਪਿੱਛੇ ਹਟਵਾਂ।
ਹਾਂਜੀ, ਚਾਰ ਕਿਲੋਮੀਟਰ ਆਪਾਂ ਨੂੰ ਬਰਨਾਲਾ ਪੈਂਦਾ, ਤਿੰਨ ਕਿਲੋਮੀਟਰ ਬਠਿੰਡਾ ਰੋਡ ਪੈਂਦਾ ਤੇ ਪੰਜ ਕਿਲੋਮੀਟਰ ਪੱਖੋ ਕੈਂਚੀ।
ਓਕੇ, ਠੀਕ ਹੈ, ਓਕੇ। ਇਹ ਆਪਣੇ ਜਿਹੜੇ ਸਾਰੇ ਪਸ਼ੂ ਆ ਘਰ ਦੇ ਆ ਜੀ?
ਹਾਂਜੀ, ਘਰ ਦੇ ਨੇ ਆਪਣੇ ਸਾਰੇ।
ਠੀਕ ਹੈ। ਕਿੰਨੇ ਕੁ ਦੁੱਧ ਵਾਲੇ ਆ ਮੰਨ ਲਾ?
ਇਹ ਮੰਨੋ ਜੀ, ਮੰਨ ਲਓ ਜਿਹੜੀ ਇਹਦੀ ਮਾਂ ਹੈਗੀ ਉਹ ਖੜੀ ਹੈ, ਉਹਦੇ ਮੰਨ ਲਓ ਵੀ ਚੌਦਾਂ ਪੰਦਰਾਂ ਪਲੱਸ ਦੁੱਧ ਚੋਇਆ ਵਾ ਉਹਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਇਹਦੀ ਮਾਂ ਥੱਲੇ।
ਹਾਂਜੀ, ਉਹਦੀ ਝੋਟੀ ਹੈ ਇਹ।
ਓਕੇ
ਹੁਣ ਇਹ ਪਹਿਲੇ ਸੂਏ ਨੇ ਮੰਨ ਲਓ ਤੇਰਾਂ ਸਾਢੇ ਤੇਰਾਂ ਲੀਟਰ ਦਿੱਤਾ ਸੀ, ਹੁਣ ਦੂਜਾ ਸੂਆ ਸੂਈ ਹੈ।
ਓਕੇ। ਹੁਣ ਦੂ
ਅੱਜ ਸੂਈ ਨੂੰ ਮੰਨੋ ਇਹਨੂੰ ਹੋ ਗਏ ਹੋਣਗੇ ਸੱਤ ਅੱਠ ਦਿਨ।
ਸੱਤ ਅੱਠ ਦਿਨ ਹੋ ਗਏ ਤੇ ਪਹਿਲੇ ਸੂਏ ਤੇਰਾਂ ਸਾਢੇ ਤੇਰਾਂ ਲੀਟਰ ਦਿੱਤਾ ਤੇ ਹੁਣ ਕਿੰਨਾ ਤਿਆਰ?
ਹਾਂਜੀ, ਹੁਣ ਮੰਨ ਲਓ ਵੀ ਤੇਰਾਂ ਤੋਂ ਬਾਹਰ, ਸਾਢੇ ਤੇਰਾਂ ਤੋਂ ਤੇਰਾਂ ਤੋਂ ਬਾਹਰ ਬਾਹਰ ਦੁੱਧ ਹੈ ਜੀ।
ਠੀਕ ਹੈ, ਕਿਲੋ ਅੱਧਾ ਕਿਲੋ ਵਧੂਗੀ ਹੋਰ।
ਹਾਂਜੀ, ਵਧੂਗੀ ਹਜੇ, ਮੰਨ ਕੇ ਚੱਲੋ ਵੀ ਇਹਨੂੰ ਦੋ ਕਿਲੋ ਤਿੰਨ ਕਿਲੋ ਦੁੱਧ ਆਮ ਉਹ ਵਧੂਗੀ ਝੋਟੀ।
ਓਕੇ, ਮੰਨ ਲਾ ਪੰਦਰਾਂ ਕਰ ਸਕਦੀ ਆ।
ਹਾਂਜੀ, ਪੰਦਰਾਂ ਤੱਕ ਕਰ ਸਕਦੀ।
ਠੀਕ ਹੈ। ਤੇ ਮੇਰੇ ਮਿੱਤਰੋ ਨਾੜਾਂ ਦੇਖੋ ਲੇਵੇ ਤੇ ਤੇ ਪਿਤਲਾ ਪਿੰਡਾ ਜਿਹੜਾ ਬਹੁਤ ਪਤਲਾ ਤੇ ਕੱਦ ਕਾਠ ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਵੀ ਸੋਹਣੀ ਆ, ਫਿਕਸ ਹਵਾਨੇ ਦੀ ਆ। ਜਿਵੇਂ ਹੁਣ ਆ ਦੂਜੇ ਪਸ਼ੂ ਆ, ਇਹਨਾਂ ਥੱਲੇ ਦੁੱਧ ਕਿੰਨਾ ਹੈ?
ਇਹ ਜੀ ਮੰਨ ਲਓ ਇਹ ਆਹ ਪਲੂਣ ਨੇ ਦਿੱਤਾ ਜੀ ਪਹਿਲੇ ਸੂਏ ਬਾਰਾਂ ਲੀਟਰ।
ਹਾਂ, ਪਹਿਲੇ ਸੂਏ ਬਾਰਾਂ ਲੀਟਰ।
ਹਾਂਜੀ, ਪਹਿਲੇ ਪਲੂਣ ਹੈ।
ਠੀਕ ਹੈ।
ਉਹ ਜਿਹੜੀ ਪਰਲੀ ਆ ਉਹ ਤੀਜਾ ਚੌਥਾ ਸੂਆ ਉਹਦਾ, ਉਹਦੇ ਪੰਦਰਾਂ ਲੀਟਰ ਦਿੱਤਾ, ਪਲੱਸ ਜਿਹੜੀ ਆ ਉਹ ਪਰਲੀ ਮੱਝ ਖੜੀ ਹੈ ਉਹਨੇ ਤੇਰਾਂ ਪਲੱਸ ਦਿੱਤਾ।
ਹਾਂਜੀ, ਉਹਨੇ ਪੰਦਰਾਂ ਸੀ। ਠੀਕ ਹੈ। ਓਕੇ ਓਕੇ, ਤੇਰਾਂ ਪਲੱਸ।
ਤੇ ਇਹ ਮੰਨ ਲਓ ਦੂਜਾ ਸੂਆ ਸੂਈ ਹੈ, ਦੂਜਾ ਸੂਆ ਸੂਈ ਹੈ, ਮਗਰ ਕੱਟੀ ਹੈ।
ਇਹ ਹੁਣ ਇਹ ਦੂਜਾ ਸੂਆ ਸੂਈ ਆ। ਓਕੇ, ਕੱਟੀ ਵੀ ਦਿਖਾ ਦਈਏ ਹਨਾ ਮਿੱਤਰੋ, ਮਗਰ ਕੱਟੀ ਆ, ਸੱਤ ਅੱਠ ਦਿਨਾਂ ਦੀ ਬਾਈ ਕਹਿੰਦਾ ਵੀ ਸੂਈ ਵੀ ਆ,
ਹਾਂਜੀ, ਐਮ ਚਾਰ ਸੌ ਛਿਆਹਠ।
ਐਮ ਚਾਰ ਸੌ ਛਿਆਹਠ ਦੀ।
ਹਾਂਜੀ,
ਠੀਕ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ।
ਤੇ ਜਿਹੜੇ ਹੁਣ ਆਹ ਬੱਚੇ ਆ, ਇਹਨਾਂ ਬਾਰੇ ਵੀ ਟੀਕਿਆਂ ਬਾਰੇ?
ਹਾਂ ਜੀ, ਇਹ ਟੀਕਿਆਂ ਬਾਰੇ ਲਿਖਿਆ ਤਾਂ ਹੈਗਾ ਜੀ, ਇੱਕ ਕਾਪੀ ਤੇ ਲਿਖਿਆ ਪਿਆ, ਉਹ ਬੱਚੇ ਘਰੇ ਹੈ ਨਹੀਂ ਗੇ।
ਓਕੇ
ਸਾਰੀ ਡਿਟੇਲ ਆਪਣੀ ਕਾਪੀ ਦੇ ਉੱਤੇ ਸਾਰੇ ਬੱਚਿਆਂ ਦੀ ਲਿਖੀ ਹੁੰਦੀ ਹੈ ਵੀ ਕਿਹੜਾ ਕਿਹੜੀ ਅਸਲ ਹੈ।
ਓਕੇ ਓਕੇ ਚੰਗੇ ਚੰਗੇ ਟੀਕੇ ਭਰਾ ਰਹੇ ਹੋ?
ਚੰਗੇ ਟੀਕੇ ਆਪਦੀਆਂ ਘਰ ਦੀਆਂ ਇਕੱਠੀਆਂ ਪਾਲ ਕੇ ਤਿਆਰ ਕਰਦੇ।
ਓਕੇ ਓਕੇ ਓਕੇ, ਠੀਕ ਹੈ। ਚਲ ਇਹਨੂੰ ਤੋੜ ਕੇ ਦਿਖਾ ਦਿਓ ਜੀ। ਫਿਕਸ ਹਵਾਨੇ ਦੀ ਆ ਮਿੱਤਰੋ, ਕੋਈ ਏਖੜ ਨਹੀਂ ਲਵਾਇਆ, ਨਾਰਮਲ ਲੇਵੇ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਆ।
ਦੋ ਡੰਗ ਚੋ ਕੇ ਤਸੱਲੀ ਕਰਾ ਕੇ।
ਆ ਬਾਈ ਕਹਿੰਦਾ ਵੀ ਦੋ ਟਾਈਮ ਆਪਦਾ ਚੋ ਕੇ ਤਸੱਲੀ ਕਰ ਸਕਦੇ ਹੋ, ਕੋਈ ਭੂਰ ਨਹੀਂ, ਕੋਈ ਸਿੱਟਾ ਨਹੀਂ ਕੋਈ। ਤੇ ਸੌਦਾ ਫੇਰ ਕਹਿੰਦਾ ਵੀ ਤੁਸੀਂ ਆਪ ਕਰਨਾ। ਮੱਝ ਝੋਟੀ ਮਿੱਤਰੋ ਆਪਾਂ ਕਹਿ ਸਕਦੇ ਵੀ ਚੰਗੀ ਆ। ਮੋੜ ਲਈ ਮੋੜ ਲਈ। ਤੋਰ ਵੀ ਬਹੁਤ ਸੋਹਣੀ ਆ, ਕੱਦ ਕਾਠ ਵੀ ਚੰਗਾ ਤੇ ਵੇਲ ਵੀ ਮਿੱਤਰੋ ਸੋਹਣੀ ਆ। ਦੁੱਧ ਕਿਲੋ ਦੋ ਕਿਲੋ ਹੋਰ ਵੀ ਮਿੱਤਰੋ ਵੱਧ ਸਕਦੀ ਆ, ਜਿਹੜੇ ਹਿਸਾਬ ਨਾਲ ਮਿੱਤਰੋ ਹੁਣ ਤੇਰਾਂ ਸਾਢੇ ਤੇਰਾਂ ਲੀਟਰ ਜਿਹੜਾ ਇਸ ਵਕਤ ਤਿਆਰ ਹੈ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ ਕਿੱਥੋਂ ਤਾਈਂ ਜਾਂਦਾ, ਸੂ ਤਾਈਂ ਮਿੱਤਰੋ ਹਵਾਨਾ ਦਿਖਾਈ ਦਿੰਦਾ ਤੇ ਅੱਗੇ ਨੂੰ ਵੀ ਧੁੰਨੀ ਤਾਈਂ ਹਵਾਨਾ।
ਮੂਹਰੇ ਗਾੜੀ ਬਹੁਤ ਆ ਡਾਕਟਰ, ਮੂਹਰੇ ਐ ਮੰਨ ਕੇ ਚੱਲ ਗਈ ਮੂਹਰਲੀ ਗਾੜੀ ਚ ਹੁਣ ਇਸ ਟਾਈਮ ਮੰਨ ਲਓ ਦੋ ਕਿਲੋ ਦੇ ਨੇੜੇ ਗੇੜ ਦੁੱਧ ਹੈ, ਦੋ ਕਿਲੋ ਮੂਹਰੇ ਹੈ।
ਹਾਂਜੀ ਹਾਂਜੀ ਇੱਕ ਇੱਕ ਥਣ ਚੋਂ।
ਹਾਂ, ਨਹੀਂ ਦੁੰਨੇ ਥਣਾਂ ਦਾ ਮੰਨ ਕੇ ਚੱਲੋ ਮੂਹਰਲੀ ਗਾੜੀ ਦੇ ਵਿੱਚ ਦੋ ਕਿਲੋ ਦੁੱਧ ਪੂਰੇ ਮੂਹਰੇ ਹੋਣਾ।
ਹਾਂਜੀ
ਹਜੇ ਮੰਨ ਲਓ ਛੇ ਸੱਤ ਦਿਨ ਹੋਏ ਨੇ, ਤੇ ਜਦੋਂ ਨੂੰ ਇਹਨੇ ਮੰਨ ਲਾ ਵੀ ਪੂਰਾ ਸਹੀ ਦੁੱਧ ਤੇ ਬਾਗੀ ਮੂਹਰੇ ਢਾਈ ਕਿਲੋ ਦੀ ਗਾੜੀ ਬਣ ਤੇ ਪੌਣੇ ਤਿੰਨ ਢਾਈ ਕਿਲੋ ਦਾ।
ਹਾਂਜੀ ਓਕੇ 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 ਮੰਨ ਲਾ ਵੀ ਕਿਲੋ ਡੇਢ ਕਿਲੋ ਹਜੇ ਨੇ ਵਧਣਾ ਹੈ।
ਹਾਂ ਜੀ, ਵਧਣਾ।
ਠੀਕ ਹੈ। ਮੁੱਲ ਫਿਰ ਇਹਦਾ ਕੀ ਕਰਤਾ ਜੀ?
ਮੁੱਲ ਤਾਂ ਜੀ ਮੰਨ ਲਓ ਡੇਢ ਲੱਖ ਰੁਪਈਆ ਆਪਾਂ ਲੈਣ ਦੇਣ ਹੀ ਕਰਦੇ।
ਹਾਂ, ਡੇਢ ਲੱਖ ਰੁਪਇਆ ਮੁੱਲ ਹੈ, ਮਾੜਾ ਮੋਟਾ ਮਾਨਤਾਨ ਹੋ ਜੂ।
ਹਾਂਜੀ, ਮਾੜਾ ਮੋਟਾ ਮਾਨਤਾਨ ਹੋ ਜਾਊ।
ਓਕੇ, ਸੋ ਸੋਹਣੀ।
ਕੋਈ ਘਰੇ ਰੱਖਣ ਵਾਲਾ ਬੰਦਾ, ਇਹੋ ਜਿਹੀ ਗੱਲ ਨਹੀਂ, ਜਿਹੜਾ ਮਰਜ਼ੀ ਆ ਜੇ ਝੋਟੀ ਨੂੰ ਯਾਦ ਰੱਖੂਗਾ।
ਠੀਕ ਹੈ।
ਘਰੇ ਰੱਖਣ ਵਾਲਾ ਆਪਣਾ ਸਵਾ ਸਵਾ ਕੇ ਸਾਰੀਆਂ ਮੈਸਾਂ, ਮੰਨ ਲਓ ਜਿਵੇਂ ਉਹ ਵੱਡੀ ਮੈਂਸ ਹੈ, ਉਹ ਵੀ ਸਵਾ ਕੇ ਵੇਚਣੀਆਂ, ਜਿਹਦੇ ਜਿਉਂ ਜਿਉਂ ਸੂਈ ਜਾਂਦੀਆਂ ਨੇ ਜਿਉਂ ਜਿਉਂ ਆਪਾਂ ਵੇਚੀ ਜਾਂਦੇ।
ਹਾਂਜੀ, ਓਕੇ। ਮੰਨ ਲਾ ਬੱਚਾ ਬਾਹਰ ਹੈ, ਬੱਚਾ ਬਾਹਰ ਆ, ਬਾਈ ਕਹਿੰਦਾ ਵੀ ਦੋ ਚਾਰ ਪਸ਼ੂ ਹੀ ਰੱਖਣੇ ਆ, ਜਿਵੇਂ ਜਿਵੇਂ ਤਿਆਰ ਹੋਈ ਜਾਣਗੇ ਬਾਅਦ ਦੇ ਵਿੱਚ ਵੇਚੀ ਜਾਊਗਾ ਤੇ ਵੀਡੀਓ ਆਪਾਂ ਪਾਉਂਦੇ ਜਾਵਾਂਗੇ।
ਹਾਂਜੀ, ਬੱਚਾ। ਹਾਂ,
ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਮੁੱਲ ਬਾਈ ਨੇ ਡੇਢ ਕਰਤਾ ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਹੈਗਾ ਡਾਕਟਰ ਆਪਣਾ ਚੁਰਾਨਵੇਂ ਇੱਕ ਸੌ ਤੀਹ ਚੁਹੱਤਰ ਜ਼ੀਰੋ ਸੱਤਰ ਜ਼ੀਰੋ ਸੱਤਰ
ਚੁਰਾਨਵੇਂ ਇੱਕ ਤੀਹ ਚੁਹੱਤਰ ਜ਼ੀਰੋ ਸੱਤਰ, ਚੁਰਾਨਵੇਂ ਇੱਕ ਸੌ ਤੀਹ ਚੁਹੱਤਰ ਜ਼ੀਰੋ ਸੱਤਰ।
ਸੱਤਰ। ਹਾਂਜੀ
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਕਿਉਂਕਿ ਫੇਰ ਆਪਾਂ ਕਹਿੰਦੇ ਵੀ ਸੂਇਆ ਵਾ ਪਸ਼ੂ ਮਿੱਤਰੋ ਬਹੁਤ ਘੱਟ ਮਿਲਦਾ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਕਰ ਲਓ ਫੋਨ ਤੇ ਕਰ ਲਓ ਬਾਈ ਦੇ ਨਾਲ ਸੌਦਾ, ਤਸੱਲੀ ਖੁਦ ਕਰਨੀ ਹੈ, ਪਰ ਆਪਾਂ ਫੁੱਲ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਲੇਵਾ ਤੁਸੀਂ ਦੇਖ ਸਕਦੇ ਹੋ, ਜਿਵੇਂ ਗਾਵਾਂ ਦਾ ਲੇਵਾ ਹੁੰਦਾ, ਮਗਰ ਵੀ ਦਿਖਾਈ ਦਿੰਦਾ ਤੇ ਮੂਹਰੇ ਵੀ ਦਿਖਾਈ ਦਿੰਦਾ।
ਹਾਂਜੀ ਹਾਂ,
ਸੋ ਸਾਰੇ ਵੀਰਾਂ ਦਾ ਹਾਂਜੀ
ਬਾਕੀ ਪੂਨੀ ਹੈ ਡਾਕਟਰ, ਇਹ ਨਹੀਂ ਹੈਗਾ ਜਿਹੜਾ ਮਰਜ਼ੀ ਬੰਦਾ ਬਹਿ ਜੇ, ਪੂਨੀ ਹੈ, ਜਿਹੜਾ ਮਰਜ਼ੀ ਚਾਹੇ ਬੈਠਾ ਰਹੇ ਚਾਹੇ ਜਿੰਨਾ ਟਾਈਮ ਮਰਜ਼ੀ।
ਓਕੇ
ਬਾਕੀ ਹੋਰ ਹੈ, ਜਦੋਂ ਦੁੱਧੋਂ ਮੰਨ ਕੇ ਚੱਲੋ ਇਹ ਟਾਈਮ ਹੋ ਗਿਆ ਇਹਨੂੰ ਸੂਈ ਨੂੰ, ਕਿਲੋ ਦੁੱਧ ਵੀ ਖੜ ਕੇ ਦਿੰਦੀ ਹੈ।
ਹਾਂਜੀ
ਕਿਲੋ ਦੁੱਧ ਵੀ ਜਦੋਂ ਵੀ ਮੰਨ ਲਾ ਕਿਲੋ ਰਹਿ ਗਿਆ ਤੇ ਥੱਲੇ, ਉਹ ਵੀ ਐਂ ਨਹੀਂ ਵੀ ਇਕੱਠਾ ਲੈ ਕੇ ਭੱਜੂ, ਕਿਲੋ ਤੱਕਰ ਵੀ ਚੋਂਦੇ ਰਿਹਾ ਪਹਿਲੇ ਸੂਏ।
ਵੀ ਹਾਂਜੀ ਮੰਨ ਲੈ ਵੀ ਚੂਲੀ ਚੂਲੀ ਵੀ ਦਿੰਦੀ ਆ।
ਹਾਂ, ਚੂਲੀ ਚੂਲੀ ਵੀ ਦਿੰਦੀ ਆ, ਮੈਂ ਆਪਦੇ ਆਪ ਛੱਡੀ, ਇੱਕ ਕਿਲੋ ਦੁੱਧ ਚੋਂਦਾ ਰਿਹਾ ਇਹਦੇ ਥੱਲੇ।
ਠੀਕ ਆ
ਉਦੋਂ ਬਾਅਦ ਚ ਵੀ ਮੰਨ ਲਾ ਇੰਨੀ ਸੀਰ ਮੈਂ ਝੋਟੀ ਨਹੀਂ ਦੇਖੀ।
ਠੀਕ ਆ, ਨਹੀਂ ਤਾਂ ਪਸ਼ੂ ਚਾਰ ਚਾਰ ਕਿੱਲੋ ਦੁੱਧ ਲੈ ਕੇ ਵੀ ਭੱਜ ਜਾਂਦੇ ਆ।
ਹਾਂ, ਨਹੀਂ ਚਾਰ ਚਾਰ ਪੰਜ ਪੰਜ ਕਿਲੋ ਲੈ ਕੇ ਭੱਜ ਜਾਂਦੇ ਆ।
ਓਕੇ, ਧੰਨਵਾਦ ਜੀ।